ਪ੍ਰਿੰਸੀਪਲ ਤੋਂ ਪੁੱਛੂ ਮੈਂ, ਪ੍ਰਿੰਸੀਪਲ ਦੇ ਬਿਹਾਫ ਤੇ। ਜਿਹੜੇ ਇੱਕ ਮਿੰਟ, ਮੇਰੀ ਗੱਲ ਸੁਣੋ, ਪਹਿਲਾਂ ਮੇਰੀ ਗੱਲ ਸੁਣੋ। ਅਸੀਂ ਬੀਐਸਸੀ ਐਗਰੀਕਲਚਰ ਚਲਾ ਕੇ ਦਿੱਤੀ ਨਾ ਤੁਹਾਨੂੰ, ਚਲਵਾ ਕੇ ਦਿੱਤੀ ਕਿ ਨਹੀਂ?
ਬੰਦ ਕੌਣ ਕਰ ਰਿਹਾ ਸਰ?
ਬੰਦ ਜਦੋਂ ਤੁਸੀਂ ਕੰਮ ਨਹੀਂ ਕਰਦੇ ਤਾਂ ਬੰਦ ਹੋਈ ਹੈ।
ਕੰਮ ਸਰਕਾਰ ਨੇ ਨਹੀਂ ਕੀਤਾ।
ਨਾ, ਨਾ।
ਹਜੇ ਤੱਕ ਫੰਡ ਲੈਬ ਦਾ ਜਾਰੀ ਨਹੀਂ ਕੀਤਾ ਸਰਕਾਰ ਨੇ।
5 ਕਰੋੜ, 5 ਕਰੋੜ ਰੁਪਇਆ ਤੁਹਾਡੇ ਕਾਲਜ ਨੂੰ ਆਇਆ, 5 ਕਰੋੜ ਰੁਪਇਆ।
ਤੇ ਫਿਰ ਉਹ ਐਗਰੀਕਲਚਰ ਕਾਹਤੋਂ ਨਹੀਂ ਚੱਲ ਰਹੀ ਸਰ ਤੁਹਾਡੀ?
ਤੇ ਉਹ ਤਾਂ ਹੀ ਤਾਂ ਪੁੱਛਣਾ ਤੁਹਾਨੂੰ, ਤੁਹਾਡੇ ਅਧਿਕਾਰੀਆਂ ਨੂੰ ਪੁੱਛਣਾ।
ਪ੍ਰਿੰਸੀਪਲ ਦੀ ਇਹ 'ਚ ਕੋਈ ਗਲਤੀ ਨਹੀਂ ਸਰ, ਸਰਕਾਰ ਭਰਤੀਆਂ ਕਰਦੀ ਹੁੰਦੀ ਹੈ, ਸਰਕਾਰ ਸਰਕਾਰੀ ਕਾਲਜ ਵਿੱਚ।
ਬੇਟਾ, ਇੱਕ ਮਿੰਟ, ਤੁਸੀਂ ਪ੍ਰਿੰਸੀਪਲ ਦੇ ਵਕੀਲ ਨਾ ਬਣੋ, ਮੈਂ ਤੁਹਾਨੂੰ ਸਾਹਮਣੇ ਪੁੱਛੂ, ਦਿਖਾ ਕਿਹੜੀ ਚਿੱਠੀ।
ਸਰਕਾਰੀ ਕਾਲਜ ਵਿੱਚ ਸਰਕਾਰ ਭਰਤੀਆਂ ਕਰੇ।
ਮੈਂ ਤੁਹਾਡੇ ਕਾਲਜ ਆ ਰਿਹਾ।
ਉਹਨਾਂ ਨੇ ਦੋ ਵਾਰ
ਮੇਰੀ ਗੱਲ ਸੁਣੋ, ਦੇਖੋ ਜ਼ਿਆਦਾ, ਇੱਕ ਮਿੰਟ ਮੇਰੀ ਗੱਲ ਸੁਣੋ, ਉਹ ਕੱਢੀ ਤੇ ਫਿਰ ਰੱਖੇ ਕਿਉਂ ਨਹੀਂ ਬੰਦੇ?
ਕੱਢੀ ਹੈ ਸਰ। ਰੱਖੇ ਨਹੀਂ ਰੱਖੇ ਗਏ ਸਰ, ਜੋ ਸਰਕਾਰ ਦਾ ਕੰਮ ਉਹ ਸਰਕਾਰ ਹੀ ਕਰ ਸਕਦੀ ਹੈ ਨਾ। ਕਾਲਜ ਦੇ ਵਿੱਚ ਪ੍ਰਾਈਵੇਟ
ਚਲੋ ਮੈਂ ਤੁਹਾਡੇ ਉੱਥੇ ਆਉਣਾ, ਮੈਂ ਉਹਨਾਂ ਨੂੰ ਪੁੱਛਦਾ ਅਧਿਕਾਰੀਆਂ ਨੂੰ ਕਿਉਂ ਨਹੀਂ ਕੰਮ ਕੀਤਾ।
ਸਰ, ਮੰਗ ਪੱਤਰ ਦਿੱਤੇ ਨੂੰ ਬਹੁਤ ਦਿਨ ਹੋ ਗਏ ਜੀ।
ਯਾਰ, ਮੰਗ ਪੱਤਰ ਦਿੱਤਾ, ਸਰਕਾਰ ਨੂੰ ਭੇਜਿਆ ਹੋਇਆ।
ਇੰਨਾ ਟਾਈਮ ਹੋ ਗਿਆ ਸਰ, ਤੁਹਾਨੂੰ ਇਹ ਨਹੀਂ ਪਤਾ ਲੱਗਿਆ ਵੀ ਕਾਹਤੋਂ ਨਹੀਂ ਭਰਤੀ ਕੀਤੀ ਉਹਨਾਂ ਨੇ, ਕੀ ਜੋ ਵੀ ਹੈ। ਸਰਕਾਰੀ ਕਾਲਜ ਪ੍ਰਾਈਵੇਟ ਤੁਸੀਂ ਪ੍ਰਾਈਵੇਟ ਕਾਲਜ, ਪ੍ਰਾਈਵੇਟ ਕਾਲਜ ਨਹੀਂ ਸਰ, ਸਰਕਾਰੀ ਕਾਲਜ ਹੈ।
ਨਹੀਂ, ਇਹ ਕੰਮ ਮੇਰਾ ਥੋੜਾ, ਜਿਹੜਾ ਕੰਮ ਮੇਰਾ ਸੀ ਤੇ ਸਰਕਾਰੀ ਰਹੂਗਾ ਇਹ।
ਸਰਕਾਰੀ ਰਹੂਗਾ ਨਾ, ਖੇਤੀਬਾੜੀ ਵੀ ਸਰਕਾਰੀ ਰਹੂਗੀ ਫਿਰ।
ਤੇ ਸਰ ਰੱਖਾਂਗੇ ਸਰਕਾਰੀ।
ਤੁਸੀਂ ਫਿਰ ਤੁਹਾਡੀ ਸਰਕਾਰ ਨੇ
ਯਾਰ, ਨੋਟੀਫਾਈ ਜਦੋਂ ਤੱਕ ਕੰਮ ਹੀ ਨਹੀਂ ਕਰਦਾ ਕੋਈ ਬੰਦਾ, ਤੁਸੀਂ ਸਾਡੇ ਦੁਆਲੇ ਹੋ ਗਏ ਆ। ਤੁਹਾਡੇ ਪ੍ਰਿੰਸੀਪਲ ਨੂੰ ਪੁੱਛੋ ਕੀ ਗੱਲ ਹੈ।
ਸਰਕਾਰ ਦੇ
ਤੁਹਾਡੇ ਨਾਲ ਹੀ ਹੋਵਾਂਗੇ।
ਸਰਕਾਰ ਦੇ ਅੰਡਰ ਹੀ ਆਉਂਦਾ।
ਕਾਕਾ ਜੀ, ਸਾਰਾ ਕੰਮ ਮੈਂ ਨਹੀਂ ਕਰਨਾ ਹੁੰਦਾ, ਪ੍ਰਿੰਸੀਪਲ ਰੱਖਿਆ, ਪੁਲਿਸ ਨੇ ਕੰਮ ਕਰਨਾ, ਚੋਰ ਨੇ ਫੜਨੇ, ਮੈਂ ਥੋੜਾ ਫੜਨੇ ਆ।
ਇਹ ਕਿੰਨੀ ਬੇਵਕੂਫੀ ਵਾਲੀ ਗੱਲ।
ਇਹ ਕੀ ਗੱਲ ਹੋਈ?
ਪ੍ਰਾਈਵੇਟ ਭਰਤੀਆਂ ਕਰ ਲਏ ਸਰ, ਸਰਕਾਰੀ ਕਾਲਜ ਸਰਕਾਰੀ ਭਰਤੀ।
ਸਰਕਾਰੀ ਭਰਤੀ ਹੋਊਗੀ, ਸਰਕਾਰੀ ਕਰ ਰਹੇ ਆ। ਐਵੇਂ ਨਾ ਬਿਨਾਂ ਲੋੜ ਤੋਂ ਰੌਲਾ ਪਾ ਕੇ, ਤੁਹਾਨੂੰ ਮੈਂ ਕਿਹਾ ਵੀ ਉਹਨਾਂ ਦੇ ਮੂੰਹ ਤੇ ਸੱਦੂਗਾ। ਮੈਂ ਆ ਰਿਹਾ ਤੁਹਾਡੇ ਕਾਲਜ, ਚਲੋ ਤੁਸੀਂ ਕਾਲਜ ਪਹੁੰਚੋ, ਮੈਂ ਕਾਲਜ ਮੈਂ ਕਾਲਜ ਆ ਰਿਹਾ, ਉੱਥੇ ਉਸ ਬੰਦੇ ਨਾਲ ਗੱਲ ਕਰਿਆ।
ਇੱਕ ਮਿੰਟ ਬੇਟਾ, ਗੱਲ ਉਹਨਾਂ ਦੇ ਸਾਹਮਣੇ ਗੱਲ ਕਰ ਲਾਂਗੇ, ਕੀ ਫਾਇਦਾ ਆਪਾਂ ਤੁਸੀਂ ਮੁੱਦਾ ਰੱਖਣਾ ਸੀਗਾ, ਤੁਸੀਂ
ਅਸੀਂ ਸਰ, ਅਸੀਂ ਪੋਲਾਈਟਲੀ ਪਹਿਲਾਂ ਵੀ ਗੱਲ ਕਰਕੇ ਗਏ ਹਾਂ, ਉਦੋਂ ਵੀ ਇਹ ਕਹਿੰਦੇ ਸੀ ਵੀ ਥੋੜਾ ਟੈਂਟ ਲਵਾ ਦਾਂਗੇ, ਧਰਨਾ ਲਾ ਲਓ।
ਜਦੋਂ ਕਹਿ
ਫਿਰ ਤੁਸੀਂ ਕਿਹਾ ਵੀ ਤੁਸੀਂ ਆਉਣਾ ਧਰਨਾ, ਮੈਂ ਤੁਹਾਡਾ welcome ਵਾਸਤੇ ਖੜਾ। ਤੁਸੀਂ 11 ਵਜੇ ਦਾ ਟਾਈਮ ਦਿੱਤਾ ਸੀ, ਮੈਂ ਤੁਹਾਡੀ ਵੇਟ ਕੀਤੀ, ਮੈਂ ਜਾਣਾ ਸੀ।
ਉਦੋਂ ਤੱਕ ਨਾ
ਐਮਐਲਏ ਵੇਟ ਕਰ ਰਿਹਾ ਤੁਹਾਡੀ, ਤੁਸੀਂ ਲੇਟ ਆਏ ਆ।
ਜੇ ਇਹਨਾਂ ਨੇ ਜਾਣਾ ਹੁੰਦਾ, ਚਲੇ ਜਾਂਦੇ।
ਤੁਸੀਂ ਟਾਈਮ ਤੋਂ ਕਾਕਾ ਲੇਟ ਆਏ ਆ, ਟਾਈਮ ਦੇ ਕੇ। ਮੈਂ ਅੱਗੇ
ਇਹ ਤੁਸੀਂ ਟਾਈਮ ਤੋਂ ਬਹੁਤ ਲੇਟ ਆ ਸਰ।
ਕਿਉਂ ਜੀ? ਬੇਟੇ, ਜੇ ਦੇ ਨਾਲ ਇੱਕ ਮਿੰਟ ਪੁੱਤ।
ਐਗਰੀਕਲਚਰ ਕਿੰਨਾ ਟਾਈਮ ਆਉਂਦੀ ਆ। ਭੁੱਖ ਹੜਤਾਲ ਤੇ ਬੈਠਦੇ ਰਹੇ ਤੇ ਹੁਣ ਤੁਹਾਨੂੰ
ਤੇ ਅਸੀਂ ਚਲਵਾ ਕੇ ਵੀ ਦਿੱਤੀ ਤੁਹਾਨੂੰ। ਮੈਂ ਪੁੱਛੂਗਾ ਜਿਹੜੇ ਬੰਦੇ ਨੇ ਬੰਦ ਕਰਵਾਈ ਹੈ। ਮੈਂ ਚਲਵਾ ਕੇ ਦਿੱਤੀ ਹੈ।
ਜ਼ਰੂਰੀ ਸ਼ਰਤਾਂ ਪੂਰੀਆਂ ਨਹੀਂ ਕੀਤੀਆਂ, ਐਫੀਲੀਏਸ਼ਨ ਉਹਦੀ।
ਮੈਂ ਬੀਐਸਸੀ ਐਗਰੀਕਲਚਰ ਚਲਵਾ ਕੇ ਦਿੱਤੀ ਹੈ। ਜੇ ਕਿਸੇ ਅਫਸਰ ਦੀ ਨਲਾਇਕੀ ਨਾ ਰਹੀ। ਕਿਉਂ ਹੋਈ? ਸਰਕਾਰ ਨਹੀਂ ਕੀਤੀ?
ਆਪਾਂ ਉੱਥੇ ਪ੍ਰਿੰਸੀਪਲ ਦੇ ਪ੍ਰਿੰਸੀਪਲ ਦੇ ਕਮਰੇ 'ਚ ਗੱਲ ਕਰ ਲਈਏ।
ਤੁਹਾਡੇ ਅਧਿਕਾਰੀ ਕੰਮ ਨਹੀਂ ਕਰ ਸਕੇ ਤਾਂ।
ਪ੍ਰਾਈਵੇਟ ਕਾਲਜ ਵਿੱਚ, ਸਰਕਾਰੀ ਕਾਲਜ ਵਿੱਚ ਤੁਸੀਂ ਪ੍ਰਾਈਵੇਟ
ਮੈਂ ਕਿਉਂ ਜਵਾਬ ਦੇਵਾਂ? ਤੁਹਾਡਾ ਅਫਸਰ ਦੇਣ। ਸਾਰੀ ਗੱਲ ਦਾ ਜਵਾਬ ਮੈਂ ਦੇਣਾ?
ਆਪਾਂ ਇਹੀ ਗੱਲ ਪ੍ਰਿੰਸੀਪਲ ਕੋਲ ਜਾ ਕੇ
ਜਿਹੜੀ ਗੱਲ ਮੇਰੇ ਨਾਲ ਸੰਬੰਧਿਤ ਹੀ ਨਹੀਂ।
ਜਾਂ ਤਾਂ ਤੁਸੀਂ ਇਹ ਕਹੋ ਵੀ ਤੁਹਾਡੀ ਸਰਕਾਰ ਦੇ ਰਾਜ 'ਚ।
ਯਾਰ, ਮੇਰੀ ਗੱਲ ਸੁਣੋ ਕਾਕਾ, ਇੱਕ ਮਿੰਟ, ਮੈਂ ਬੀਐਸਸੀ ਚਲਾ ਕੇ ਨਹੀਂ ਦਿੱਤੀ ਤੁਹਾਨੂੰ?
ਨਹੀਂ ਚਲਾਈ ਜਾਂ
ਤੇ ਫਿਰ ਜੇ ਨਹੀਂ
ਚਲਾ ਕੇ ਦਿੱਤੀ ਆ।
ਕਹੋ ਵੀ ਤੁਹਾਡੀ ਸਰਕਾਰ ਤੁਹਾਨੂੰ ਜਾਣਕਾਰੀ
ਇੱਕ ਮਿੰਟ ਬੇਟਾ, ਗੱਲ ਸੁਣੋ, ਜੇ ਆਪਾਂ ਉੱਥੇ ਪ੍ਰਿੰਸੀਪਲ ਸਾਹਿਬ ਕੋਲ ਬਹਿ ਕੇ ਗੱਲ ਕਰ ਲਈਏ, ਜ਼ਿਆਦਾ ਵਧੀਆ।
ਪ੍ਰਾਈਵੇਟ ਹੋ ਰਹੀ
ਚਲੋ, ਉੱਥੇ ਤੁਹਾਡੇ ਕੋਲੇ ਆਉਣਾ, ਚਲੋ ਕਾਲਜ ਆ ਰਿਹਾ ਮੈਂ।
ਪ੍ਰਿੰਸੀਪਲ ਸਾਹਿਬ ਕੋਲ ਜਾ ਕੇ ਜ਼ਿਆਦਾ ਵਧੀਆ।
ਮੈਂ ਕਾਲਜ ਆ ਰਿਹਾ, ਉੱਥੇ
ਤੁਸੀਂ ਅੱਜ ਹੀ ਆ ਰਹੇ ਹੋ ਜਦੋਂ ਅਸੀਂ ਐਲਾਨ ਕਰਤਾ।
ਮੈਂ
ਤੁਹਾਡੇ ਕਰਕੇ ਜਾ ਰਹੇ ਆ, ਉਹਨਾਂ ਨੂੰ ਹੋਰ ਕੀ ਕਰਨਾ ਉੱਥੇ?
ਨਾ, ਤੁਹਾਡੇ ਬੀਐਸਸੀ ਦੇ ਸਟੂਡੈਂਟ ਕਿਹੜੇ ਐਗਰੀਕਲਚਰ?
ਸਾਰੇ ਹੋ ਤੁਸੀਂ?
ਬੀਐਸਸੀ ਦੇ ਜੀ।
ਹਾਂ, ਤੇ ਫਿਰ ਉੱਥੇ ਉਹਨੇ ਉੱਥੇ
ਇਹ ਤੁਹਾਡੇ ਕਰਕੇ ਜਾ ਰਹੇ ਆ, ਇਸੇ ਗੱਲ ਕਰਕੇ ਜਾ ਰਹੇ ਆ, ਹੋਰ ਇਹਨਾਂ ਨੂੰ ਕੀ ਕੰਮ ਹੈ ਕਾਲਜ?
ਸਾਡੇ ਸਾਰੇ ਇੱਕੋ ਡਿਮਾਂਡ ਹੈ, ਐਗਰੀਕਲਚਰ ਨੂੰ ਸਰਕਾਰੀ ਕਰੋ।
ਹੋ ਜੂਗੀ ਸਰਕਾਰੀ।
ਇਹਨੂੰ ਖੇਤੀਬਾੜੀ ਵਿਭਾਗ ਦੇ ਅੰਦਰ
ਇਹ ਹੋਊਗੀ, ਅਸੀਂ ਕਰ ਰਹੇ ਹਾਂ, ਅਸੀਂ ਕੀਤੀ ਹੈ, ਫੇਰ ਕਰਾਂਗੇ।
ਫੇਰ ਮੰਨਾਂਗੇ, ਆਏ ਕੱਲਾ ਕਹਿਣਾ ਨਹੀਂ ਹੋਣਾ।
ਬਸ ਫਿਰ ਕੋਈ ਨਹੀਂ, ਅਸੀਂ ਅੱਗੇ ਵੀ ਅਸੀਂ ਕਰਾਈ, ਅੱਗੇ ਨਹੀਂ ਕਰਾਈ।
ਇੱਥੇ ਬੈਠੇ ਆ ਜੀ।
ਕੋਈ ਨਹੀਂ, ਬੈਠੋ ਜੀ ਆਇਆਂ ਨੂੰ। ਉੱਥੇ ਬਹਿਣਾ, ਅੰਦਰ ਬਹਿਣਾ, ਅੰਦਰ ਬੈਠ ਜਾਓ, ਕੋਈ ਸਮੱਸਿਆ ਨਹੀਂ।
ਤੁਸੀਂ ਸਾਨੂੰ ਸਮਾਂ ਦਿਓ ਵੀ ਇੰਨੇ ਸਮੇਂ ਤੱਕ ਸਰਕਾਰੀ ਕਰ ਦਾਂਗੇ, ਫਿਰ ਅਸੀਂ ਜਾ ਵੜਾਂਗੇ ਜੀ।
ਦੇਖੋ, ਮੈਂ ਤੁਹਾਨੂੰ ਕਹਿ ਰਿਹਾ ਨਾ, ਆਪਦੇ ਅਫਸਰਾਂ ਨਾਲ, ਤੁਹਾਡੇ ਪ੍ਰਿੰਸੀਪਲ ਨਾਲ।
ਤੁਸੀਂ ਕਰ ਲਓ ਗੱਲ ਉਹਨਾਂ ਨਾਲ।
ਹਾਂ।
ਅਸੀਂ ਸਰ ਸਰਕਾਰ ਦੀ ਜਿੱਥੇ ਗਲਤੀ ਹੈ ਸਰਕਾਰ
ਇਹ ਐਮਐਲਏ ਨੇ ਨਹੀਂ ਕਰਨਾ ਕੁਝ, ਇਹ ਤੁਹਾਡੇ ਅਧਿਕਾਰੀਆਂ ਨੇ ਵੀ ਕੁਝ ਕਰਨਾ ਹੁੰਦਾ।
ਪ੍ਰਾਈਵੇਟ ਕਾਲਜ ਨਹੀਂ ਸਰ, ਸਰਕਾਰੀ ਕਾਲਜ।
ਫਿਰ ਸਰਕਾਰੀ ਕਰਾ ਕੇ ਦਿੱਤੀ ਹੈ ਤੁਹਾਨੂੰ।
ਪ੍ਰਾਈਵੇਟ ਭਰਤੀ ਉਹਨਾਂ ਨੇ ਫਿਰ ਵੀ ਦੋ ਵਾਰ ਨੋਟੀਫਿਕੇਸ਼ਨ ਭਰਤੀਆਂ ਦਾ ਜਾਰੀ ਕੀਤਾ।
ਬਿਲਕੁਲ ਨਹੀਂ ਕੀਤਾ, ਕੰਮ ਨਹੀਂ ਕੀਤਾ।
ਚਾਰ ਪ੍ਰੋਫੈਸਰ ਪ੍ਰਾਈਵੇਟ ਭਰਤੀ ਕੀਤੀ ਉਹਨਾਂ ਨੇ।
ਜੋ ਉਹਨਾਂ ਨੂੰ ਕਰਨਾ ਫਰੀਦਕੋਟ ਦੇ ਪ੍ਰੋਫੈਸਰਾਂ ਤੱਕ ਪਹੁੰਚ ਨਹੀਂ ਕਰ ਸਕੇ ਇਹ, ਜਿਹੜੇ ਬੰਦੇ ਫ੍ਰੀ ਆਫ ਕਾਸਟ ਕੰਮ ਕਰਨ ਨੂੰ ਤਿਆਰ ਸੀਗੇ।
ਤੁਸੀਂ ਸਰਕਾਰੀ ਭਰਤੀਆਂ ਕਿਉਂ ਨਹੀਂ ਕੱਢਣਾ ਚਾਹੁੰਦੇ ਇੱਥੇ?
ਸਰਕਾਰੀ ਕੱਢੀ, ਹੋਰ ਕੀ ਸੀ ਉਹ?
ਸਰਕਾਰੀ ਕਾਲਜ, ਸਰਕਾਰੀ ਭਰਤੀ।
ਦੋ ਵਾਰੀ ਇਹਨਾਂ ਨੇ ਨੋਟੀਫਿਕੇਸ਼ਨ। ਬੀਬਾ ਜੀ, ਦੇਖੋ, ਤੁਸੀਂ ਸਾਡੇ ਬੱਚੇ ਹੋ, ਜਿਹੜਾ ਕੰਮ ਉਹਨਾਂ ਨੇ ਕਰਨਾ, ਉਹਨਾਂ ਨੇ ਹੀ ਕਰਨਾ ਹੈ।
ਸਰਕਾਰ ਨੇ ਕਰਨਾ ਸਰਕਾਰੀ ਭਰਤੀਆਂ ਨਾਲ ਸਰ, ਤੁਹਾਨੂੰ ਇਹ
ਕੋਈ ਨਹੀਂ, ਮੈਂ ਆ ਰਿਹਾ ਉੱਥੇ, ਉੱਥੇ ਆ ਰਿਹਾ ਮੈਂ, ਉੱਥੇ ਗੱਲ।
ਸਰ, ਅਸੀਂ ਇੱਥੇ ਗੱਲ ਕਰਕੇ
ਕੋਈ ਨਹੀਂ, ਕੋਈ ਗੱਲ ਨੀ, ਮੈਂ ਗੱਲ ਕਰ ਲਈ ਤੁਹਾਡੇ ਨਾਲ, ਮੈਂ ਤੁਹਾਡੇ ਪ੍ਰਿੰਸੀਪਲ ਨਾਲ ਗੱਲ ਕਰੂੰਗਾ।
ਕਰ ਲਓ ਸਰ।
ਗੱਲ ਤਾਂ ਫਿਰ ਤੁਸੀਂ
ਪਰ ਗੱਲ ਇਹ ਨਹੀਂ ਹੈ ਸਰ, ਸਰਕਾਰੀ ਕਾਲਜ ਸਰਕਾਰੀ ਸਰਕਾਰੀ ਭਰਤੀਆਂ ਕੱਢੋ ਤੁਸੀਂ।
ਕੋਈ ਨਹੀਂ। ਉਹ ਸਾਰਾ ਕੁਝ ਹੋਊਗਾ, ਪਰ ਕਿਸੇ ਦੇ ਕਹਿਣ ਨਾਲ ਕੁਝ ਨਹੀਂ ਹੁੰਦਾ। ਜੇ ਅਗਰ
ਤੁਹਾਡੇ ਕਹਿਣ ਨਾਲ ਵੀ ਕੁਝ ਨਹੀਂ ਹੁੰਦਾ, ਹੈਰਾਨੀ ਵਾਲੀ ਗੱਲ ਹੈ।
ਕਿਹੜਾ?
ਜਿਹੜੀ ਭੁੱਖ ਹੜਤਾਲ ਤੇ ਤੁਸੀਂ ਬੈਠਦੇ ਰਹੇ, ਤੁਹਾਡੇ ਤੋਂ ਉਹ ਮਾਮਲਾ ਨਹੀਂ
ਤੇ ਉਹ ਕਰਵਾ ਕੇ ਦਿੱਤਾ ਮੈਂ ਬੀਐਸਸੀ ਚਲਵਾ ਤੁਹਾਡੇ ਤੋਂ ਨਹੀਂ ਸੰਭਲੀ।
ਸੈਲਫ ਫਾਈਨਾਂਸ ਦੀ ਲੈਟਰ ਤੁਹਾਡੀ ਸਰਕਾਰ ਨੇ ਕਿਉਂ ਕੱਢੀ ਫਿਰ, ਜੇ ਤੁਹਾਡੇ ਤੋਂ ਕੰਮ ਹੋ ਗਿਆ ਸੀ ਤਾਂ?
ਚਲੋ ਠੀਕ ਹੈ ਜੀ, ਕੋਈ ਨੀ, ਮੈਂ ਉੱਥੇ ਆ ਰਿਹਾ ਤੁਹਾਡੇ ਕਾਲਜ, 12 ਵਜੇ ਮੈਂ ਪਹੁੰਚਦਾ, ਮੈਂ ਇੱਕ ਹਸਪਤਾਲ ਦਾ ਨੀਂਹ ਪੱਥਰ ਰੱਖਣਾ, 12 ਵਜੇ ਆਓ ਸਾਰੇ ਉੱਥੇ।
ਤੁਸੀਂ ਉਹਨਾਂ ਨਾਲ ਗੱਲ ਕਰ ਲਿਓ।
ਨਾ ਨਾ, ਬਿਲਕੁਲ ਤੁਹਾਡੇ ਮੂੰਹ ਤੇ ਗੱਲ ਕਰਾਂਗੇ।
ਅਸੀਂ
ਇੱਥੇ ਬੈਠੇ ਤਾਂ ਕੋਈ ਚੱਕਰ ਨਹੀਂ, ਤੁਹਾਡੇ ਨਾਲ ਗੱਲ ਤੁਹਾਡੇ ਮੂੰਹ ਤੇ ਹੋਊਗੀ। ਬੇਟਾ, ਇੱਕ ਮਿੰਟ ਮੇਰੀ ਗੱਲ ਸੁਣੋ, ਕਿਸੇ ਦੇ ਭੜਕਾਵੇ ਚ ਨਾ ਆਵੋ, ਸਮਝ ਗਏ ਨਾ? ਹਾਂ, ਐਵੇਂ ਕਿਸੇ ਦੀਆਂ ਉਂਗਲਾਂ ਤੇ ਨਾ ਚੜੋ। ਤੁਹਾਡੇ ਅਫਸਰਾਂ ਨਾਲ, ਤੁਹਾਡੇ ਪ੍ਰੋਫੈਸਰਾਂ ਨਾਲ ਉੱਥੇ ਤੁਹਾਡੇ ਮੂੰਹ ਤੇ ਗੱਲ ਹੋਊਗੀ। ਜਿਹੜੀ ਜਿਹਦੀ ਗਲਤੀ ਹੈ।
ਗੱਲ ਇੱਥੇ ਵਿਦਿਆਰਥੀ ਨੂੰ ਪਤਾ ਸਰ ਕੌਣ ਕੌਣ
ਉਹ ਕੌਣ, ਵਿਦਿਆਰਥੀਆਂ ਨੂੰ ਨਹੀਂ ਕੁਝ ਪਤਾ, ਇਹਨਾਂ ਨੂੰ ਕੁਝ ਨਹੀਂ ਪਤਾ ਗਾ, ਇਹਨਾਂ ਨੂੰ ਕੁਝ ਨਹੀਂ ਪਤਾ ਗਾ। ਜੇ ਤੁਸੀਂ ਕੰਮ ਕਰਾਉਣਾ ਤਾਂ ਉੱਥੇ ਕਾਲਜ ਮੈਂ ਆ ਰਿਹਾ, ਜਿਹੜੀ ਕੋਈ ਚਿੱਠੀ ਲਿਖਾਉਣੀ, ਜਿਹੜਾ ਕੋਈ ਕਰਾਉਣਾ, ਮੈਂ ਉੱਥੇ ਕਾਲਜ 'ਚ ਕਰਾਉਂਗਾ।
ਇੱਥੇ ਲਿਖ ਦੋ ਨਾ।
ਕਿਹਨੂੰ?
ਇੱਥੇ ਲਿਖ ਦੋ ਚਿੱਠੀ ਜਿਹੜੀ।
ਕਾਹਦੇ ਤੇ ਲਿਖਦੇ ਆ? ਮੈਂ ਕੌਣ ਲਿਖਣ ਵਾਲਾ?
ਤੁਸੀਂ ਕਾਲਜ ਲਿਖ ਸਕਦੇ।
ਐਮਐਲਏ ਆਈ ਮੌਕੇ ਤੇ ਜੀ।
ਪ੍ਰਿੰਸੀਪਲ ਤੋਂ ਲਿਖਾਉਣੀਆਂ ਚਿੱਠੀਆਂ, ਤੁਹਾਡੇ ਅਧਿਕਾਰੀਆਂ ਤੋਂ, ਜਿਹੜੇ ਕੋਈ ਚਿੱਠੀਆਂ ਜਿਹੜੀਆਂ ਜਿਹੜਾ ਕੰਮ ਉਹਨਾਂ ਨੇ
ਉਹਨਾਂ ਨੇ ਆਪਦੇ ਪੱਧਰ ਤੇ ਲਿਖਤੀ ਵੀ
ਉਹ ਕਹੀ ਤਾਂ ਜਾਂਦੇ ਆ, ਅਸੀਂ ਕੋਸ਼ਿਸ਼ ਕਰਾਂਗੇ, ਰਿਕਾਰਡਿੰਗ ਹੋਈ ਜਾਂਦੀ ਹੈ, ਤੁਸੀਂ ਕਰੀ ਜਾਂਦੇ ਹੋ।
ਕੋਈ ਨਹੀਂ, ਫਿਰ ਮੈਂ ਪੁੱਛੂੰਗਾ।
ਹੁੰਦੀ ਹੈ ਜੀ।
ਲਿਖੇ ਤੋਂ ਜ਼ਿਆਦਾ ਹੈ, ਫਿਰ ਕੋਸ਼ਿਸ਼ ਹੀ ਹੁੰਦੀ ਹੈ ਮੇਰਾ ਵੀਰ।
ਉੱਥੇ ਤੁਹਾਡਾ ਅਧਿਕਾਰੀਆਂ ਨੂੰ ਪੁੱਛਣਾ।
ਨਹੀਂ ਤਾਂ ਬੰਦ ਹੋ ਗਈ ਸੀ।
ਜਿਨ੍ਹਾਂ ਨੇ ਤੁਹਾਨੂੰ ਇੱਥੇ ਭੇਜਿਆ, ਉਹਨਾਂ ਦੀ ਗਲਤੀ ਹੈ, ਤੁਸੀਂ ਇੱਥੇ ਖੜੇ ਹੋ। ਤੁਹਾਡੇ ਪ੍ਰਿੰਸੀਪਲ ਦੀ, ਤੁਹਾਡੇ ਪ੍ਰੋਫੈਸਰਾਂ ਦੀ ਗਲਤੀ ਹੈ, ਤੁਸੀਂ ਬਿਲਕੁਲ ਸਰਕਾਰ ਦੀ, ਸਰਕਾਰ ਨੇ
ਸਰਕਾਰ ਦੀ ਗਲਤੀ ਹੈ। ਪਿਛਲੇ ਕਿੰਨੇ ਦਿਨ ਤੋਂ ਹੋਲਡ ਪਈਆਂ ਹੋਈਆਂ, ਸਰਕਾਰ ਦੀ ਗੱਲ ਤਾਂ ਕੋਈ
ਚਲੋ, ਮੈਂ ਆ ਰਿਹਾ ਉੱਥੇ, 12 ਵਜੇ ਆ ਜਾਓ, 12 ਵਜੇ ਉੱਥੇ ਆਓ।
ਕੋਸ਼ਿਸ਼ ਤਾਂ ਅਸੀਂ ਵੀ ਕਰ ਰਹੇ
ਅਸੀਂ ਸਰ ਇੱਥੇ ਹੀ ਵੇਟ ਕਰਕੇ ਜਾਵਾਂਗੇ ਤੁਹਾਡੀ, ਇੱਥੇ ਲਿਖ ਕੇ ਦਿਓ ਸਾਨੂੰ ਸਰਕਾਰੀ।
ਮੈਂ ਤੁਹਾਡੇ ਪ੍ਰਿੰਸੀਪਲ ਨਾਲ ਗੱਲ ਕਰਨੀ, ਮੈਂ ਦਫ਼ਤਰ 'ਚ ਕਰੂੰਗਾ, ਤੁਸੀਂ ਜਿੱਥੇ ਮਰਜ਼ੀ ਬੈਠੋ, ਮੈਨੂੰ ਇਹਦੇ ਨਾਲ।
ਮੈਂ ਉੱਥੇ ਗੱਲ ਕਰੂੰ।
ਤੁਹਾਨੂੰ ਮਤਲਬ ਹੀ ਇਹ ਨਹੀਂ ਨਾ ਸਰ, ਇਹੀ ਤਾਂ ਗੱਲ ਕਰ ਰਹੇ ਹਾਂ।
ਇਹ ਥੋੜਾ ਤੁਸੀਂ ਇੱਥੇ ਕਿਸੇ ਨੂੰ ਆ ਕੇ ਥ੍ਰੈਟ ਕਰੋਗੇ। ਜਦੋਂ ਮੈਂ ਤੁਹਾਨੂੰ ਇਹ ਗੱਲ ਕਹਿ ਰਿਹਾ ਵੀ ਤੁਹਾਡੇ ਪ੍ਰਿੰਸੀਪਲ ਤੋਂ ਚਿੱਠੀ ਲਿਖਾਉਣੀ ਹੈ, ਤੁਸੀਂ ਪ੍ਰਿੰਸੀਪਲ ਨਾਲ ਮੇਰੇ ਸਾਹਮਣੇ ਗੱਲ ਕਰੋ।
ਤੇ ਇੰਨੇ ਸਮੇਂ ਤੋਂ ਤੁਹਾਡੀ ਚਿੱਠੀ ਨਹੀਂ ਲਿਖਾਈ ਗਈ ਸਰ?
ਕੌਣ ਇਹ? ਤੁਸੀਂ ਕੀ ਕਰਦੇ ਸੀ? ਤੁਸੀਂ ਸਟੂਡੈਂਟ ਆ, ਤੁਸੀਂ ਕਰਦੇ ਸੀ?
ਅਸੀਂ ਤਾਂ ਉੱਥੇ ਵੀ ਜਾ ਨਾਰੇ ਮਾਰ ਕੇ ਆਏ।
ਉਹ ਮੈਨੂੰ ਤਾਂ ਦੱਸੋ, ਮੈਨੂੰ ਤੁਸੀਂ ਦੱਸੋਗੇ ਮੈਂ ਤਾਂ ਕਰੂੰਗਾ ਨਾ।
ਮੰਗ ਪੱਤਰ ਤਾਂ ਦੇ ਕੇ ਗਏ ਆ ਜੀ।
ਉਹ ਬੇਟਾ, ਐਵੇਂ ਨਾ ਲੋੜ ਤੋਂ ਵੱਧ ਨਹੀਂ ਬੋਲੀ ਜਾਂਦਾ। ਦੇਖੋ, ਤੁਸੀਂ ਸਾਡੇ ਬੱਚੇ ਹੋ, ਪਰ ਲੋੜ ਤੋਂ ਵੱਧ ਨਹੀਂ ਬੋਲੀ ਜਾਂਦਾ। ਇਹ ਗੱਲ ਧਿਆਨ ਨਾਲ ਸੁਣੋ।
ਤੁਸੀਂ ਲੋੜ ਤੋਂ ਵੱਧ ਕੰਮ ਕਰੋ ਨਾ ਸਰ।
ਅਸੀਂ ਕਰ ਰਹੇ ਹਾਂ।
ਇੱਕ ਵੀ ਨਾਰਾ ਪੂਰਾ ਨਹੀਂ ਕੀਤਾ ਤੁਹਾਡੀ ਸਰਕਾਰ ਨੇ।
ਕੋਈ ਨਾ ਬੇਟਾ।